ਸ਼ਤਾਬਦੀ ਫੜਨੀ ਹੈ, ਲੇਕਿਨ ਪਹਿਲੇ ਲੱਸੀ ਪੀ ਕੇ ਜਾਣੀ ਹੈ, ਉਹ ਪੇੜੇ ਲੈ ਕੇ ਜਾਣਾ।
ਜਦੋਂ ਵੀ ਇੱਥੇ ਆਉਂਦੇ ਆ ਤੇ ਇੱਕ ਬਾਬਾ ਜੀ ਦੇ ਦਰਸ਼ਨ ਔਰ ਦੂਜਾ ਰੀਜ਼ਨ ਫਿਰ ਇੱਥੇ ਲੱਸੀ ਦਾ ਹੈ।
ਬਹੁਤ ਵਾਰੀ ਆਏ, ਜਦੋਂ ਆਈਦਾ ਉਦੋਂ ਹੋ ਕੇ ਜਾਈਦਾ।
ਲੱਸੀ ਉਹ ਗਰਮੀ ਵਾਸਤੇ ਮਤਲਬ ਇੱਕਦਮ ਡੀਹਾਈਡਰੇਸ਼ਨ ਨਹੀਂ ਹੁੰਦਾ ਕੁਛ ਕਰਨਾ, ਮਤਲਬ ਬਹੁਤ ਬੈਸਟ ਰਹਿੰਦੀ ਹੈ।
ਪੇੜੇ ਬਣ ਕੇ ਉਸ ਤੋਂ ਬਾਅਦ ਖੋਏ ਦੇ ਫਿਰ ਉਹਦਾ ਮੱਖਣ ਕੱਢਿਆ ਜਾਂਦਾ ਤੇ ਮੱਖਣ ਕੱਢ ਕੇ ਉਹ ਕੋਈ 15-20 ਮਿੰਟ ਦਾ ਪ੍ਰੋਸੈਸ ਹੈਗਾ। ਫਿਰ ਦਹੀਂ ਪਾਉਂਦੇ ਆ, ਫਿਰ ਉਹ ਮਿਕਸ ਕਰਕੇ ਦਹੀਂ ਦੇ ਵਿੱਚ ਮੱਖਣ ਉੱਪਰ ਪਾਇਆ ਜਾਂਦਾ, ਜਿਹੜਾ ਥੱਲੇ ਵਾਲਾ ਰਸ ਹੁੰਦਾ ਉਹ ਦਹੀਂ 'ਚ ਪਾ ਕੇ ਲੱਸੀ ਬਣਾਈ ਜਾਂਦੀ।
Amritsar ਦੀਆਂ ਲੱਸੀ ਮਸ਼ਹੂਰ ਹੈ ਜੀ ਭਾਈ।
ਮਸ਼ਹੂਰ ਹੈ।
ਹਾਂਜੀ, ਆਹ ਜ਼ਿਆਦਾ ਮਸ਼ਹੂਰ ਹੈ ਅੰਕਲ ਹੋਣਾ ਦੀ।
365 ਇੱਕ ਵਾਰੀ ਐਕਟਰ ਸਾਰੇ ਪੂਰਾ ਬੋਇੰਗ ਭਰ ਕੇ ਆਏ, ਜੋ ਸਾਰੇ ਸਾਰੇ ਲੱਸੀ। ਧਰਮਿੰਦਰ ਜੀ ਹੋ ਗਏ, ਸਲਮਾਨ ਖਾਨ ਹੋ ਗਿਆ, ਐਸ਼ਵਰਿਆ ਰਾਏ ਹੋ ਗਈ, ਅਮੀਸ਼ਾ ਪਟੇਲ ਹੋ ਗਈ, ਸਭ ਤਕਰੀਬਨ ਲੱਸੀ ਪੀ ਕੇ ਗਏ।
ਚੌਥੀ ਪਾਤਸ਼ਾਹੀ ਸ੍ਰੀ ਗੁਰੂ ਰਾਮਦਾਸ ਜੀ ਦੁਆਰਾ ਵਸਾਈ ਗਈ ਪਾਵਨ ਪਵਿੱਤਰ ਨਗਰੀ ਸ਼੍ਰੀ Amritsar ਸਾਹਿਬ ਦੇ ਹਰ ਗਲੀ ਮੋੜ ਤੇ, ਹਰ ਨੁੱਕੜ ਤੇ ਕੁਛ ਨਾ ਕੁਛ ਖਾਸ ਖਾਣ ਪੀਣ ਲਈ ਮਸ਼ਹੂਰ ਹੈ। ਜਿੱਥੇ Amritsar ਦੇ ਤੰਦੂਰੀ ਕੁਲਚਿਆਂ ਦੀ ਖੁਸ਼ਬੂ ਦੁਨੀਆ ਭਰ ਵਿੱਚ ਮਸ਼ਹੂਰ ਹੈ, ਉੱਥੇ ਹੀ ਗੁਰੂ ਨਗਰੀ ਦੀ ਮਿੱਠੀ ਲੱਸੀ ਦਾ ਜਾਦੂ ਵੀ ਹਰ ਕਿਸੇ ਦੇ ਸਿਰ ਚੜ੍ਹ ਕੇ ਬੋਲਦਾ ਹੈ। ਔਰ ਖਾਸ ਕਰਕੇ ਗਿਆਨੀ ਦੀ ਪੇੜੇ ਵਾਲੀ ਲੱਸੀ, ਉਹ ਲੱਸੀ ਜਿਹੜੀ ਇੱਕ ਸ਼ਤਾਬਦੀ ਤੋਂ ਜ਼ਿਆਦਾ ਪੁਰਾਣੀ, ਯਾਨੀ ਕਿ 104 ਸਾਲ ਪਹਿਲਾਂ ਸ਼ੁਰੂ ਕੀਤੀ ਗਈ ਸੀ, ਜੋ Amritsar ਦੀ ਵਿਰਾਸਤ ਤੇ ਸੱਭਿਆਚਾਰ ਦਾ ਵੀ ਪ੍ਰਤੀਕ ਹੈ। ਇਹ ਲੱਸੀ ਜਿਹੜੀ ਗਰਮੀਆਂ 'ਚ ਰੂਹ ਨੂੰ ਠੰਡਕ ਦਿੰਦੀ ਹੈ। ਅਜਿਹੇ ਵੇਲੇ ਜਦੋਂ ਤਾਪਮਾਨ ਗੁਰੂ ਨਗਰੀ 'ਚ 46 ਡਿਗਰੀ ਤੱਕ ਪਹੁੰਚ ਚੁੱਕਿਆ ਹੈ, ਲੋਕ ਤਪਦੀ ਗਰਮੀ ਤੋਂ ਰਾਹਤ ਪਾਉਣ ਲਈ ਸ਼ਿਕੰਜਵੀ, ਜੂਸ, ਬਰਫ਼ ਦੇ ਗੋਲਿਆਂ, ਆਈਸਕ੍ਰੀਮ ਦਾ ਸਹਾਰਾ ਲੈਂਦੇ, ਉੱਥੇ ਲੱਸੀ ਪੀਣ ਵਾਲਿਆਂ ਦੀ ਲਾਈਨ ਵੀ ਬੇਹੱਦ ਲੰਬੀ ਨਜ਼ਰ ਆ ਰਹੀ ਹੈ। ਔਰ ਤਿੱਖੀ ਧੁੱਪ, ਤਪਦੀ ਗਰਮੀ ਦੇ ਬਾਵਜੂਦ ਇੱਥੇ ਲੱਗੀ ਲੋਕਾਂ ਦੀ ਭੀੜ ਦਰਸਾਉਂਦੀ ਹੈ ਕਿ ਲੋਕ ਇਸ ਲੱਸੀ ਦੇ ਕਿੰਨੇ ਦੀਵਾਨੇ ਹੈ। ਭਾਜੀ, ਕੀ ਨਾਮ ਹੈ ਜੀ, ਕਿੱਥੋਂ ਆਏ?
ਆਪਾਂ ਨਾਮ ਜੀ ਹਰਵਿੰਦਰ ਸਿੰਘ ਨਾਮ ਹੈ ਜੀ, ਆਪਾਂ ਦਿੱਲੀ ਤੋਂ ਆਏ ਜੀ ਸਪੈਸ਼ਲ। ਦੇਖੋ, ਗੱਡੀ ਵਿੱਚ ਸਮਾਨ ਪਿਆ ਹੈ, ਸ਼ਤਾਬਦੀ ਫੜਨੀ ਹੈ, ਲੇਕਿਨ ਪਹਿਲੇ ਲੱਸੀ ਪੀ ਕੇ ਜਾਣੀ ਹੈ, ਉਹ ਪੇੜੇ ਲੈ ਕੇ ਜਾਣਾ ਬੇਟੇ ਨੂੰ ਇਧਰ।
ਕਿੰਨੇ ਸਾਲਾਂ ਤੋਂ ਆ ਰਹੇ ਹੋ?
ਗੁਰੂ ਮਹਾਰਾਜ ਜਦੋਂ ਤੋਂ ਹੋਇਆ ਦਰਸ਼ਨ ਦੇ ਰਹੇ ਨੇ ਗੁਰੂ ਮਹਾਰਾਜ, ਇਹਨਾਂ ਕੋਲ ਜ਼ਰੂਰ ਹੋ ਕੇ ਜਾਣਾ ਹੈ, ਇਹਨਾਂ ਕੋਲ ਹੋ ਕੇ ਹੀ ਜਾਣਾ ਹੈ।
ਅੰਦਾਜ਼ਾ ਕਿੰਨੇ ਸਾਲ ਹੋ ਗਏ? ਕਿੰਨੇ ਸਾਲ ਹੋ ਗਏ?
ਹੋ ਗਏ ਨੇ 20-25 ਸਾਲ ਹੋ ਗਏ ਨੇ।
20-25 ਸਾਲ ਸਵਾਦ ਉਹੀ ਹੈ?
ਹੋ ਗਏ, ਆਪਾਂ ਨਿਆਣੇ ਆ। ਓਹੋ, ਉਹੀ ਉਹੀ, ਸਭ ਕੁਝ ਉਹੀ। ਇਹ ਦੇਖੋ, ਇਹ ਦੇਖੋ ਪੁੱਤਰ ਹੈ।
ਕਹਿੰਦੇ ਅੰਦਰ ਤੱਕ ਠੰਡਕ ਪੈ ਜਾਂਦੀ ਹੈ,
ਹਾਂ, ਬਿਲਕੁਲ ਪੈਣੀ ਪੈਣੀ ਹੈ ਜੀ, ਬਿਲਕੁਲ, ਹੋਰ ਕੀ ਹੈ। ਬਿਲਕੁਲ ਬਿਲਕੁਲ ਬਿਲਕੁਲ, ਸ਼ੁਕਰਾਨਾ ਗੁਰੂ ਸਾਹਿਬ ਦਾ।
ਹਾਜ਼ਮਾ ਦਰੁਸਤ ਬਣਾਉਂਦੀ ਹੈ, ਸਕਿਨ 'ਚ ਗਲੋ ਆਉਂਦਾ ਹੈ, ਰੂਹ ਨੂੰ ਠੰਡਕ ਮਿਲਦੀ ਹੈ। ਕੀ ਨਾਮ ਹੈ ਜੀ, ਕਹਾਂ ਸੇ?
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਹੈ ਪਰਮਜੀਤ ਸਿੰਘ ਤੇ ਮੇਰੀ ਵਾਈਫ ਪ੍ਰੇਰਨਾ। ਆਪਾਂ ਜਦ ਵੀ ਗੁਰੂ ਜੀ ਦੇ ਦਰਸ਼ਨ ਲਈ ਆਉਂਦੇ ਆ, ਚੰਡੀਗੜ੍ਹ ਤੋਂ ਆਪਾਂ।
ਕਿਹੜੀ ਜਗ੍ਹਾ ਤੋਂ? ਚੰਡੀਗੜ੍ਹ ਤੋਂ। ਅੱਛਾ, ਜਦੋਂ ਵੀ ਇੱਥੇ ਆਉਂਦੇ ਹੋ ਫਿਰ ਲੱਸੀ?
ਜਦੋਂ ਵੀ ਇੱਥੇ ਆਉਂਦੇ ਆ ਤੇ ਇੱਕ ਬਾਬਾ ਜੀ ਦੇ ਦਰਸ਼ਨ ਔਰ ਦੂਜਾ ਰੀਜ਼ਨ ਫਿਰ ਇੱਥੇ ਲੱਸੀ ਦਾ ਹੈ। ਇਹ ਮਤਲਬ ਇੱਥੇ ਆ ਕੇ ਸਾਨੂੰ ਜੋ ਸਕੂਨ ਮਿਲਦਾ ਹੈ, ਇੱਕ ਤਾਂ ਮਾਨਸਿਕ ਉੱਥੇ ਦਰਸ਼ਨ ਕਰਕੇ ਔਰ ਇੱਕ ਤਨ ਨੂੰ ਜੋ ਲੱਸੀ ਪੀ ਕੇ।
ਬੜੀ ਤੁਸੀਂ ਵੱਡੀ ਗੱਲ ਕਹੀ ਹੈ ਕਿ ਮਨ ਨੂੰ ਸਕੂਨ, ਰੂਹ ਨੂੰ ਜਿਹੜੀ ਹੈ ਉਹ ਸ਼ਾਂਤੀ ਸਕੂਨ ਨੂੰ ਹਰਿਮੰਦਰ ਸਾਹਿਬ 'ਚ ਦਰਸ਼ਨ ਹੈ।
ਉਹ ਬਾਬਾ ਜੀ ਕੋਲ ਹੈ, ਉਹ ਬਾਬਾ ਜੀ ਕੋਲ ਹੈ ਤੇ ਤਨ ਲਈ ਸਕੂਨ ਇੱਥੇ ਆ ਕੇ ਮਿਲਦਾ ਹੈ।
ਕੀ ਕਹਿਣਾ ਚਾਹੋਗੇ ਲੱਸੀ ਬਾਰੇ?
ਹਾਂਜੀ, ਬਹੁਤ ਵਧੀਆ। Amritsar is famous for lassi, so I specially come for lassi here and Baba ji ਦੇ ਦਰਸ਼ਨ ਕਰਕੇ ਬੱਚਿਆਂ ਨੂੰ ਵੀ ਤੇ ਇੱਧਰ ਆ ਕੇ ਬਹੁਤ ਚੰਗਾ ਲੱਗਦਾ ਹੈ ਸਾਨੂੰ।
ਹਾਂਜੀ, ਮੁੰਬਈ।
ਮੁੰਬਈ ਤੋਂ ਆਏ ਹਾਂ, ਬੰਬੇ ਤੋਂ।
ਕੀ ਨਾਮ ਤੁਹਾਡਾ?
ਹਰਪਾਲ ਸਿੰਘ ਨਾਮ ਮੇਰਾ। ਫਸਟ ਟਾਈਮ ਆਇਆ।
ਕਿੰਨੇ ਸਾਲਾਂ ਤੋਂ? ਅੱਛਾ, ਫਸਟ ਪਹਿਲੀ ਵਾਰ ਆਏ ਹੋ।
ਨਹੀਂ, ਮੈਂ ਫਸਟ ਟਾਈਮ ਆਇਆ। ਮੈਂ ਮਤਲਬ ਨੈਟ ਤੇ ਵੇਖਿਆ ਸੀ ਤੇ ਮੈਂ ਹੀ ਮਤਲਬ ਘੁੰਮਦੇ ਘੁੰਮਦੇ ਲੱਭਣ ਨਹੀਂ ਡਈ ਜਗ੍ਹਾ, ਫਿਰ ਨੈਟ ਤੇ ਪਾ ਕੇ ਸਰਚ ਮਾਰ ਕੇ ਆਏ ਆ ਤੇ ਟੇਸਟ ਕੀਤਾ, ਬਹੁਤ ਵਧੀਆ ਟੇਸਟ।
ਤੇ ਸੁਣਿਆ ਸੀ ਵੀ ਲੱਸੀ ਮਸ਼ਹੂਰ ਹੈ,
ਹਾਂ, ਮਤਲਬ ਇੰਸਟਾਗ੍ਰਾਮ ਤੇ ਇਹਨਾਂ ਦਾ ਪੇਜ ਆ, ਜਿੱਦਾਂ ਵੇਖਿਆ ਸੀ, ਚੈੱਕ ਕਰਦੇ ਰੀਲ ਤੇ ਵੇਖਿਆ ਸੀ ਤੇ ਆਏ ਆ ਤੇ ਫਿਰ ਮੈਂ
ਤੇ ਕਿੰਨੀ ਕੁ ਚਰਚਾ ਸੁਣੀ ਸੀ, ਉਹ ਗੱਲ ਨਜ਼ਰ ਆਈ?
ਇੱਕਦਮ ਬੈਸਟ ਆਈ ਜੀ, ਇੱਕਦਮ ਬੈਸਟ, ਇੱਕਦਮ।
ਪੇੜੇ ਵਾਲੀ ਲੱਸੀ, ਪੇੜੇ ਵਾਲੀ।
ਪੇੜੇ ਵਾਲੀ ਲੱਸੀ ਪੀਤੀ ਆ, ਪੇੜੇ ਵਾਲੀ ਪੀਤੀ ਆ ਜੀ। ਜਿੱਦਾਂ ਪਹਿਲੋਂ ਉਦੋਂ ਵੇਖਣ ਡਿਆ ਤਾਂ ਉਦੋਂ 100 ਰੁਪਏ, ਹੁਣ 110 ਰੁਪਏ ਇੱਕਦਮ।
ਅੱਛਾ, ਲੱਸੀ ਦੇ ਕੀ ਕੀ ਫਾਇਦੇ ਹੈ?
ਲੱਸੀ ਤੇ ਵੀਰ ਜੀ ਹੁਣ ਅਸੀਂ ਤਾਂ ਮੁੰਬਈ ਰਹਿੰਦੇ ਹਾਂ, ਉੱਥੇ ਤਾਂ ਦੁੱਧ ਦਾ ਹੀ ਆ, ਲੇਕਿਨ ਅਸੀਂ ਤਾਂ Punjab ਆ ਕੇ ਜਿਹੜਾ ਹੈਗਾ ਨਾ, ਹੁਣ ਜਦੋਂ ਗਰਮੀ ਆ, ਲੱਸੀ ਉਹ ਗਰਮੀ ਵਾਸਤੇ ਮਤਲਬ ਇੱਕਦਮ ਡੀਹਾਈਡਰੇਸ਼ਨ ਨਹੀਂ ਹੁੰਦਾ ਕੁਛ ਕਰਨਾ, ਮਤਲਬ ਬਹੁਤ ਬੈਸਟ ਰਹਿੰਦੀ ਹੈ ਨਾ ਨਾ।
ਡੀਹਾਈਡਰੇਸ਼ਨ ਨਹੀਂ, ਬੋਡੀ ਨੂੰ ਹਾਈਡਰੇਟਿਡ ਰੱਖਦੀ ਹੈ, ਸਕਿਨ ਕਵਰ ਕਰਦੀ ਹੈ, ਹਾਜ਼ਮਾ ਦਰੁਸਤ ਰਹਿੰਦਾ ਹੈ।
ਹਾਂਜੀ, ਜਿਹੜੇ ਹਿਸਾਬ ਨਾਲ ਗਰਮੀ ਹੈ।
ਲੱਸੀ ਦੇ ਅਨੇਕਾਂ ਫਾਇਦੇ ਨੇ, ਪਰ ਜਦੋਂ ਨਾਂ ਲੱਸੀ ਦਾ ਆਉਂਦਾ ਹੈ ਤੇ giani di lassi ਸਭ ਤੋਂ ਮਸ਼ਹੂਰ ਹੈ। ਕੀ ਨਾਮ ਹੈ, ਕਿੱਥੋਂ ਆਏ?
ਫਗਵਾੜੇ ਤੋਂ ਆਏ।
ਫਗਵਾੜੇ ਤੋਂ।
ਹਾਂਜੀ।
ਚਰਚਾ ਸੁਣੀ ਕਦੇ ਲੱਸੀ ਦੀ ਇੱਥੋਂ ਦੀ?
ਹਾਂਜੀ, ਟੇਸਟੀ ਲੱਗਦੀ ਆ, ਇੱਥੇ ਪੀ ਕੇ ਜਾਈਦੀ ਆ।
ਪਹਿਲਾਂ ਵੀ ਆਏ ਹੋ?
ਪਹਿਲਾਂ ਆਏ ਆ।
ਕਿੰਨੀ ਵਾਰੀ ਆਏ?
ਬਹੁਤ ਵਾਰੀ ਆਏ, ਜਦੋਂ ਆਈਦਾ ਉਦੋਂ ਹੋ ਕੇ ਜਾਈਦਾ।
ਤੇ ਜਦੋਂ ਵੀ ਆਉਂਦੇ ਹੋ ਇੱਥੇ ਲੱਸੀ ਪੀ ਕੇ ਜਾਂਦੇ ਹੋ?
ਹਾਂਜੀ ਹਾਂਜੀ, ਪੀ ਕੇ ਜਾਈਦੀ ਆ।
ਗਰਮੀ ਬਹੁਤ ਜ਼ਿਆਦਾ ਹੈ, ਬੜੇ 46 ਤੱਕ ਟੈਂਪਰੇਚਰ ਪਹੁੰਚ ਗਿਆ। ਕਿੰਨੀ ਕੁ ਰਾਹਤ ਮਿਲਦੀ ਹੈ ਇੱਥੇ ਲੱਸੀ ਦੀ?
ਬਹੁਤ ਵਧੀਆ ਲੱਗਦਾ।
ਪੇੜੇ ਵਾਲੀ ਲੱਸੀ ਪੀਣ ਦੇ ਲਈ ਇੱਥੇ ਪਹੁੰਚ ਰਹੇ ਨੇ। ਕੀ ਇਹ ਪੇੜੇ ਵਾਲੀ ਲੱਸੀ ਦਾ ਰਾਜ? ਅਸੀਂ ਉਹ ਵੀ ਭਾਜੀ ਹੋਰਾਂ ਦੇ ਨਾਲ ਗੱਲਬਾਤ ਕਰਾਂਗੇ। ਭਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਭਾਜੀ ਆਪਣਾ ਨਾਮ ਦੱਸੋ।
ਮੇਰਾ ਨਾਮ ਗੁਰਿੰਦਰ ਸਿੰਘ ਹੈ ਜੀ।
ਭਾਜੀ ਕਦੋਂ ਤੋਂ ਇਹ ਦੁਕਾਨ ਸ਼ੁਰੂ ਕੀਤੀ ਗਈ ਸੀ, ਦੱਸੋ ਸਾਰੀ ਹਿਸਟਰੀ।
ਸਾਡੇ ਦਾਦਾ ਜੀ ਨੇ 1927 ਦੇ ਵਿੱਚ, ਸਾਡੀ ਚੌਥੀ ਪੀੜ੍ਹੀ ਹੈ, ਫੋਰਥ ਜਨਰੇਸ਼ਨ।
ਅੱਛਾ ਜੀ, ਅੱਛਾ ਜੀ। ਇੱਕ ਜਿਹੜੀ ਪੇੜੇ ਵਾਲੀ ਲੱਸੀ ਮਸ਼ਹੂਰ ਆ, ਉਹ ਦੱਸੋ ਕਿਵੇਂ ਬਣਦੀ, ਕੀ ਖਾਸ ਗੱਲ ਆ ਉਹਦੀ?
ਪੇੜੇ ਵਾਲੀ ਜੀ ਖੋਇਆ ਇੱਕ ਆਪਣਾ ਲੱਥਾ ਹੁੰਦਾ, ਪੇੜੇ ਵਾਲੀ ਖੋਇਆ ਆਪਣਾ ਲੱਥਾ ਹੁੰਦਾ, ਪੇੜੇ ਬਣ ਕੇ ਉਸ ਤੋਂ ਬਾਅਦ ਖੋਏ ਦੇ ਫਿਰ ਉਹਦਾ ਮੱਖਣ ਕੱਢਿਆ ਜਾਂਦਾ ਤੇ ਮੱਖਣ ਕੱਢ ਕੇ ਉਹ ਕੋਈ 15-20 ਮਿੰਟ ਦਾ ਪ੍ਰੋਸੈਸ ਹੈਗਾ। ਫਿਰ ਦਹੀਂ ਪਾਉਂਦੇ ਆ, ਫਿਰ ਉਹ ਮਿਕਸ ਕਰਕੇ ਦਹੀਂ ਦੇ ਵਿੱਚ ਮੱਖਣ ਉੱਪਰ ਪਾਇਆ ਜਾਂਦਾ, ਜਿਹੜਾ ਥੱਲੇ ਵਾਲਾ ਰਸ ਹੁੰਦਾ ਉਹ ਦਹੀਂ 'ਚ ਪਾ ਕੇ ਲੱਸੀ ਬਣਾਈ ਜਾਂਦੀ ਹੈ।
ਹੋਰ ਲੱਸੀ ਕੀ ਕੀ ਸੀ ਜਿਹੜੀ ਨੋਰਮਲ ਲੱਸੀ ਉਹਦੇ?
ਨੋਰਮਲ ਦਹੀਂ ਦੀ ਹੈ, ਦਹੀਂ ਮਲਾਈ ਮੱਖਣ, ਮਤਲਬ ਮੱਖਣ ਹੈਂਡਮੇਡ ਮੱਖਣ ਹੁੰਦਾ, ਆਪ ਹੀ ਬਣਾਈਦਾ ਉਹ ਮਲਾਈ ਮੱਖਣ।
ਮਲਾਈ ਮੱਖਣ
ਤੇ ਜਿਹੜੀ ਇੱਕ ਮੈਂਗੋ ਸਟ੍ਰਾਬੇਰੀ ਚਾਕਲੇਟ, ਉਹ ਫਲੇਵਰਡ ਨੇ, ਉਹ ਟੂਰਿਸਟ ਵਾਸਤੇ, ਉਹ ਲੋਕਲ ਬੰਦਾ ਨਹੀਂ ਪੀਂਦਾ, ਟੂਰਿਸਟ ਨੂੰ ਟੇਸਟ ਨਹੀਂ ਪਤਾ ਦਹੀਂ ਦਾ, ਉਹ ਫਲੇਵਰ ਮੰਗਦਾ, ਫਲੇਵਰ।
ਫਲੇਵਰ।
ਪਹਿਲੇ ਨਹੀਂ ਸੀ ਬਣਾਉਂਦੇ ਸਾਡੇ ਬਜ਼ੁਰਗ, ਹੁਣ ਟੂਰਿਸਟ ਜ਼ਿਆਦਾ ਉਹ ਮੰਗਦਾ ਫਲੇਵਰਡ, ਫਿਰ ਦੇਣਾ ਪੈਂਦਾ।
ਕਿਸ ਤਰ੍ਹਾਂ ਕਿੰਨਾ ਚੰਗਾ ਲੱਗਦਾ ਜਦੋਂ ਲੋਕ ਆ ਕੇ ਜ਼ਿਕਰ ਕਰਕੇ ਪੁੱਛ ਗਿੱਛ ਕੇ ਪਹੁੰਚਦੇ ਆ ਕਿ ਅਸੀਂ
ਮਨ ਨੂੰ ਬੜੀ ਖੁਸ਼ੀ ਹੁੰਦੀ ਹੈ, ਸਾਡੇ ਵੱਡਿਆਂ ਦਾ ਬੂਟਾ ਲਾਇਆ, ਬਸ ਚੱਲੀ ਜਾ ਰਹੇ ਅਸੀਂ, ਵਧੀਆ ਸਗੋਂ ਸਾਡੇ।
ਮੈਨੂੰ ਪੇੜੇ ਲੱਸੀ ਬਣਾ ਕੇ ਦਿਖਾਓਗੇ ਸੀ ਜ਼ਰੂਰ।
ਹਾਂਜੀ,
ਅਸੀਂ ਚਾਹੁੰਦੇ ਕਿ ਨਾਲ ਨਾਲ ਦੱਸੀ ਵੀ ਜਾਓ ਤੇ ਬਣਾਈ ਵੀ ਜਾਓ। ਉਹ ਇਹ ਪੇੜਾ ਲੱਸੀ
ਪੇੜਾ ਲੱਸੀ
ਪੇੜੇ ਵਾਲਾ ਲੱਸੀ ਦਾ ਗਲਾਸ ਕਿੰਨੇ ਦਾ ਹੁੰਦਾ ਜੀ?
ਉਹ 110 ਰੁਪਏ ਦਾ, ਨਾਰਮਲ 65 ਰੁਪਏ ਦਾ।
ਨਾਰਮਲ। ਕੀ ਕੀ ਫਾਇਦੇ, ਕੀ ਕੀ ਲੱਸੀ ਦੇ ਭਾਜੀ?
ਜਿਹੜੀ ਪੇੜੇ ਲੱਸੀ ਹੈ ਜੀ, ਇੱਕ ਤੇ ਦਹੀਂ ਤੋਂ ਬਗੈਰ ਹੁੰਦੀ ਹੈ, ਉਹ ਤੇ ਜਿਗਰ ਦੀ ਗਰਮੀ ਕੱਢ ਦਿੰਦੀ ਹੈ। ਜਿਹੜੀ ਪੇੜੇ ਵਾਲੀ ਲੱਸੀ ਦਹੀਂ ਪੈ ਜਾਏ ਤੇ ਬਹੁਤ ਵਧੀਆ, ਇੱਕ ਤੇ ਲੂ ਤੋਂ ਬਚਾ ਲੈਂਦੀ ਹੈ। ਜੇ ਲੱਸੀ ਪੀ ਲਈਏ, 2-4 ਘੰਟੇ ਤੁਹਾਡੇ ਮਨ ਨੂੰ ਸ਼ਾਂਤੀ ਰਹਿਣੀ।
ਤੇਰੇ ਵਾਲੀ ਦੀ ਦੂਜੀ
ਰੋਟੀ ਤੋਂ ਬਗੈਰ ਵੀ ਬੰਦਾ 2-4 ਘੰਟੇ ਸਫ਼ਰ ਵੀ ਕਰ ਸਕਦਾ, ਕੋਈ ਗੱਲ ਨਹੀਂ।
ਆਇਆ ਫਿਰ ਹਾਈਡਰੇਟ ਰਹਿੰਦੀ ਬੋਡੀ, ਪਾਣੀ ਦੀ ਕਮੀ ਨਹੀਂ।
ਹਾਂ, ਪਾਣੀ ਦੀ ਘਾਟ ਨਹੀਂ ਮਹਿਸੂਸ ਹੁੰਦੀ।
ਫਰਕ ਪਿਆ ਇੰਨੇ ਸਾਲਾਂ 'ਚ, 100 ਸਾਲ ਹੋ ਗਏ ਦੁਕਾਨ ਨੂੰ।
ਰੇਟ ਦਾ ਫਰਕ ਪਿਆ, ਟੇਸਟ ਸੇਮ ਹੈ, ਟੇਸਟ ਸੇਮ।
ਟੇਸਟ ਸੇਮ ਹੈ, ਕੀ ਬਾਤ। ਕਹਿੰਦੇ ਰੇਟ ਦਾ ਫਰਕ ਜ਼ਰੂਰ ਪਿਆ ਪਰ ਟੇਸਟ ਸੇਮ ਹੈ। ਭਾਜੀ, ਕੀ ਨਾਮ ਹੈ ਪਹਿਲਾਂ ਦੱਸੋ, ਪਹਿਲੀ ਵਾਰੀ ਪੀਤੀ ਲੱਸੀ?
ਇਹ ਲਈ ਹੈ, ਪਹਿਲੀ ਵਾਰੀ ਪੀਤੀ, ਹਾਂਜੀ। ਜੁਝਾਰ ਸਿੰਘ ਮੇਰਾ ਨਾਮ ਹੈ।
ਕਿਹੜੀ ਜਗ੍ਹਾ ਤੋਂ?
ਯੂਕੇ ਤੋਂ, ਯੂਕੇ ਤੋਂ।
ਯੂਕੇ ਤੋਂ। Amritsar ਲੱਸੀ ਦੀ ਚਰਚਾ ਸੁਣੀ ਸੀ?
ਚਰਚਾ ਸੀ ਤੇ ਉੱਥੇ ਪੀਤੀ ਸੀ ਦਰਬਾਰ ਸਾਹਿਬ ਦੇ ਕੋਲ, ਪਰ ਇਹ ਹੋਰ ਹੈ ਚੀਜ਼, ਇਹ ਵਧੀਆ ਹੈ।
ਵਧੀਆ।
ਹਾਂਜੀ।
ਠੰਡ ਪੈ ਜਾਂਦੀ।
ਹਾਂਜੀ, thank you ਜੀ।
ਤੋਂ ਦੇਸ਼ ਵਿਦੇਸ਼ਾਂ ਤੋਂ ਜਿਹੜੇ ਸ਼ਰਧਾਲੂ ਜਾਂ ਸੈਲਾਨੀ Amritsar ਪਹੁੰਚਦੇ ਨੇ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਲਈ, ਉਹਨਾਂ ਦੇ ਇੱਕ ਜ਼ਰੂਰ ਇੱਛਾ ਹੁੰਦੀ ਹੈ ਕਿ ਪੇੜੇ ਵਾਲੀ ਲੱਸੀ ਜਿਹੜੀ ਜ਼ਰੂਰ ਟੇਸਟ ਕਰਨੀ ਹੈ, ਲੱਸੀ ਜ਼ਰੂਰ ਪੀ ਕੇ ਜਾਣੀ ਹੈ ਇੱਥੋਂ ਦੀ। ਹਾਂਜੀ,
Amritsar ਦੀਆਂ ਲੱਸੀ ਮਸ਼ਹੂਰ ਹੈ ਜੀ ਭਾਜੀ।
ਮਸ਼ਹੂਰ ਹੈ।
ਹਾਂਜੀ, ਆਹ ਜ਼ਿਆਦਾ ਮਸ਼ਹੂਰ ਹੈ ਅੰਕਲ ਹੋਣਾ ਦੀ, ਦੂਰੋਂ ਦੂਰੋਂ ਆਉਂਦੇ ਲੋਕ ਖਾਣ ਪੀਣ।
ਇਹ ਵੀ ਮੁੰਡਾ ਦੁਬਈ ਤੋਂ ਆਇਆ, ਚੇਚਾ ਦੁਬਈ ਤੋਂ ਆ ਕੇ ਕਹਿੰਦਾ ਲੱਸੀ ਪੀਣ ਲਈ ਉੱਥੇ। ਕਹਿੰਦਾ ਚੇਚਾ।
ਬੜੀ ਸੁਣੀ ਅੰਕਲ ਜੀ ਉਹਨਾਂ ਬਾਰੇ।
ਸਾਡੇ ਨਾਲ 8-10 ਪਰਿਵਾਰ ਰਿਲੇਟਡ ਨੇ, ਜਿਹੜੇ ਸਾਡੇ ਕੋਲ ਮੁੰਡੇ ਕੰਮ ਕਰਦੇ ਨੇ, ਸਾਰੇ ਪਲੀ ਜਾ ਰਹੇ ਨੇ ਇੱਥੋਂ, ਬਸ ਠੀਕ ਹੈ।
ਤੁਹਾਡੇ ਬੱਚੇ ਵੀ ਆ ਗਏ ਹੋ?
ਬੇਟਾ ਵੀ ਆ ਗਿਆ, ਚੌਥੀ ਪੀੜ੍ਹੀ ਸਾਡੀ ਹੋਈ, ਮੇਰੇ ਤੱਕ ਤੀਜੀ ਪੀੜ੍ਹੀ ਅੱਗੇ ਬੇਟਾ ਆ ਗਿਆ ਚੌਥੀ।
ਇੱਕ ਸਦੀ ਬਹੁਤ ਲੰਬਾ ਸਮਾਂ ਹੋ ਜਾਂਦਾ, 100 ਸਾਲ ਦੇ ਕਰੀਬ।
100 ਸਾਲ 27 ਚ ਹੋਵਾਂਗੇ ਜੀ, ਸਦੀ ਹੋ ਜਾਏਗੀ ਬੜੀ ਵੱਡੀ। ਸਾਡੇ ਬਜ਼ੁਰਗਾਂ ਨੇ ਬੂਟਾ ਲਾਇਆ, ਚੱਲੀ ਜਾ ਰਿਹਾ। ਗੁਰੂ ਰਾਮਦਾਸ ਦੀ ਨਗਰੀ 'ਚ ਬੈਠੇ ਆ, ਬਸ ਵਧੀਆ। ਸਾਡੇ ਕੋਲ ਤੇ ਸਮਝ ਲਓ ਸਰਦਾਰ ਮਨਮੋਹਨ ਸਿੰਘ, ਡਾਕਟਰ ਮਨਮੋਹਨ ਸਿੰਘ ਜੀ ਤੇ ਅਰੁਣ ਜੇਤਲੀ ਜੀ, ਸਾਡੇ ਹੋਮ ਮਿਨਿਸਟਰ ਉਹ ਵੀ ਆ ਗਏ ਨੇ, ਰਾਜਨਾਥ ਸਿੰਘ ਜੀ, ਤਕਰੀਬਨ ਸਾਰੇ ਹੀ ਸੈਲੀਬ੍ਰਿਟੀਜ਼। ਜਿਹੜੇ ਐਕਟਰ ਨੇ ਉਹ ਤੇ ਬੇਅੰਤ ਹੀ ਨੇ। 365 ਇੱਕ ਵਾਰੀ ਐਕਟਰ ਸਾਰੇ ਪੂਰਾ ਬੋਇੰਗ ਭਰ ਕੇ ਆਏ, ਜੋ ਸਾਰੇ ਸਾਰੇ ਲੱਸੀ ਪੀ ਗਏ।
ਨਾਮ ਦਿਓ ਦੋ ਚਾਰ, ਦੱਸੋ ਨਾਮ।
ਉਹ ਜਿਸ ਤਰ੍ਹਾਂ ਅਮੀਸ਼ਾ ਪਟੇਲ ਹੋ ਗਈ, ਧਰਮਿੰਦਰ ਜੀ ਹੋ ਗਏ, ਸਲਮਾਨ ਖਾਨ ਹੋ ਗਿਆ, ਐਸ਼ਵਰਿਆ ਰਾਏ ਹੋ ਗਈ, ਅਮੀਸ਼ਾ ਪਟੇਲ ਹੋ ਗਈ, ਸਭ ਤਕਰੀਬਨ ਲੱਸੀ ਪੀ ਕੇ ਗਏ। ਕਾਫੀ ਨਾਂ ਹੀ ਚੇਤੇ ਹੀ ਨਹੀਂ ਹੈ।
ਖਿਡਾਰੀ ਵੀ ਬਹੁਤ ਆਉਂਦੇ ਆ, ਸਿੰਗਰ ਵੀ ਬਹੁਤ ਆਏ।
ਬਹੁਤ ਖਿਡਾਰੀ ਜੀ, ਖਿਡਾਰੀ ਕਪਿਲ ਦੇਵ ਹੋ ਗਿਆ, ਰੋਜਰ ਬਿੰਨੀ ਹੋ ਗਿਆ, ਸਮਝ ਲਓ ਹੁਣ ਧੋਨੀ ਹੋ ਗਿਆ, ਸਚਿਨ ਤੇਂਦੁਲਕਰ ਹੋ ਗਿਆ। ਮਤਲਬ ਕਿ ਉਹ ਹੈਗਾ ਕਿ ਗੱਡੀ ਦੇ ਵਿੱਚ ਖਲੋ ਕੇ ਪੀ ਕੇ ਨਿਕਲ ਜਾ, ਰਸ਼ ਹੋ ਜਾਂਦਾ ਨਾ। ਤੇ ਆ ਵੀ ਗੋਬਿੰਦਾ ਜੀ ਹੋਏ, ਬੜੇ ਬੜੇ ਮਤਲਬ ਕਿ ਪਿਆਰ ਮਹਿਸੂਸ ਹੁੰਦਾ ਆਪਣੇ ਆਪ 'ਚ ਕਿ ਸਾਡੇ ਬਜ਼ੁਰਗਾਂ ਨੇ ਬੂਟਾ ਲਾਇਆ, ਹਾਂਜੀ, ਸਾਡੇ ਬਜ਼ੁਰਗਾਂ ਨੇ ਬੂਟਾ ਲਾਇਆ, ਅਸੀਂ ਖਾ ਰਹੇ ਹਾਂ ਫਲ ਬਸ।
ਕਿੰਨਾ ਖੁਸ਼ੀ ਹੁੰਦੀ, ਮਾਣ ਕਿੰਨਾ ਕੁ ਮਹਿਸੂਸ ਹੁੰਦਾ ਕਿ ਬਿਲਕੁਲ। ਉਹ ਬਹੁਤ ਵੱਡੇ ਵੱਡੇ ਸਿਆਸੀ ਆਗੂ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ, ਵੱਖ-ਵੱਖ ਫਿਲਮ ਸਟਾਰ, ਸਪੋਰਟਸਮੈਨ, ਸਿੰਗਰਸ ਤੋਂ ਅਨੇਕਾਂ ਸੈਲੀਬ੍ਰਿਟੀਜ਼ ਵੀ ਇੱਥੇ ਆ ਕੇ ਇਸ ਲੱਸੀ ਦਾ ਸਵਾਦ ਚੱਖਦੇ ਨੇ। ਤੋਂ ਬੜੇ ਵਧੀਆ ਸ਼ਬਦ ਇੱਕ ਹੁਣੇ ਇੱਕ ਵਿਅਕਤੀ ਨੇ ਕਹੇ ਸੀ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਕੇ ਜਿੱਥੇ ਰੂਹ ਨੂੰ ਸਕੂਨ ਮਿਲਦਾ ਹੈ, ਉੱਥੇ ਇਸ ਮਿੱਠੀ ਲੱਸੀ ਦੇ ਨਾਲ ਜਿਹੜੀ ਹੈ ਉਹ ਤਨ ਨੂੰ ਠੰਡਕ ਮਿਲਦੀ ਹੈ, ਦਿਲ ਨੂੰ ਠੰਡਕ ਮਿਲਦੀ ਹੈ ਔਰ ਜਿਹੜੀ ਕਿ Amritsar ਦੀ ਵਿਰਾਸਤ ਦੀ ਇੱਕ ਪਹਿਚਾਣ ਬਣ ਚੁੱਕੀ ਹੈ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, Amritsar.